Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। brahm giani ਕੀ ਕੀਮਤ ਨਾਹੀ, brahm giani ਕੇ ਸਗਲ ਮਨ ਮਾਹੇ। ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ brahm giani ਦੀ ਜਿਹੜੀ ਕੀਮਤ ਆ ਉਹ ਪਾਈ ਨਹੀਂ ਜਾ ਸਕਦੀ, ਕਿਉਂਕਿ brahm giani ਚੇਤਨ ਹੈ ਅਤੇ ਮਾਇਆ ਜੜ ਹੈ। ਜਿਹੜੀ ਜੜ ਮਾਇਆ ਉਸਨੇ ਬਣਾਈ ਹੈ, ਉਸ ਮਾਇਆ ਦੇ ਨਾਲ ਉਸ ਦੀ ਕੀਮਤ ਨਹੀਂ ਪਾਈ ਜਾ ਸਕਦੀ। ਜਿਵੇਂ ਸਮਝ ਲਓ ਕਿ ਕਿਸੇ ਨੇ ਕੋਈ ਚੀਜ਼ ਬਣਾਈ ਹੈ ਤੇ ਉਹ ਬਣਾਈ ਹੋਈ ਚੀਜ਼ ਬਣਾਉਣ ਵਾਲੇ ਦੇ ਬਰਾਬਰ ਨਹੀਂ ਹੋ ਸਕਦੀ, ਕਿਉਂਕਿ ਜਿਸ ਨੇ ਉਹ ਬਣਾਈ ਉਹ ਹੋਰ ਜਿੰਨੀਆਂ ਮਰਜ਼ੀ ਬਣਾ ਸਕਦਾ ਅੱਗੇ ਤੋਂ ਅੱਗੇ, ਪਰ ਬਣੀ ਹੋਈ ਚੀਜ਼ ਇੱਕ ਹੈ ਤੇ ਇਸ ਕਰਕੇ ਉਹਦੇ ਬਰਾਬਰ ਨਹੀਂ ਹੈ। brahm giani ਕੈ ਸਗਲ ਮਨ ਮਾਹੇ। ਹੁਣ brahm giani ਜਿਹੜਾ ਹੈਗਾ ਉਹ ਸਾਰੇ ਜਿੰਨੇ ਹੀ ਮਨ ਹਨ ਜਾਂ ਜਿੰਨੀ ਸਾਰੀ ਸ੍ਰਿਸ਼ਟੀ ਹੈ, brahm giani ਦੇ ਗਿਆਨ ਦੀ ਉਪਜ ਹੈ। ਇਸ ਕਰਕੇ ਜਿਹੜਾ ਜੀਵ ਸੰਸਾਰ ਵਿੱਚ ਆਇਆ ਹੈ, ਉਸ ਵਿੱਚ ਗਿਆਨ ਦੀ ਕਮੀ ਹੋਣ ਕਰਕੇ ਉਸਨੇ ਸਰੀਰ ਧਾਰਨ ਕੀਤਾ ਹੈ, ਤੇ ਜਿਹੜਾ brahm giani ਹੈ ਉਹ ਇਸ ਨੂੰ ਅੱਗੇ ਤੋਂ ਅੱਗੇ ਗਿਆਨ ਦੇ ਰਿਹਾ ਹੈ। ਇਸ ਕਰਕੇ ਇਹ ਉਸ ਦੀ ਦ੍ਰਿਸ਼ਟੀ ਵਿੱਚ ਹੀ ਹੈ। brahm giani ਕਾ ਕੌਣ ਜਾਣੇ ਭੇਦ, brahm giani ਕੋ ਸਦਾ ਆਦੇਸ਼। ਹੁਣ ਇੱਥੇ ਸਤਿਗੁਰੂ ਜੀ ਪੇਸ਼ ਕਰਦੇ ਹਨ ਕਿ brahm giani ਦਾ ਜਿਹੜਾ ਭੇਦ ਆ ਉਹ ਕੌਣ ਜਾਣ ਸਕਦਾ ਹੈ, ਇਸ ਕਰਕੇ ਉਸ ਨੂੰ ਆਦੇਸ਼ ਕਰਨਾ ਹੀ ਬਣਦਾ ਹੈ। ਭੇਦ ਦਾ ਮਤਲਬ ਹੁੰਦਾ ਉਸ ਬਾਰੇ ਗਿਆਨ। ਹੁਣ ਕਿਉਂਕਿ ਜਿਹੜਾ ਸੰਸਾਰੀ ਮਨ ਹੈ ਉਹਨੂੰ ਮਾਇਆ ਦਾ ਗਿਆਨ ਹੈ, ਜੋ ਕੁਛ ਨੇ ਸੰਸਾਰ ਚੋਂ ਲਿਆ ਹੈ, ਇਸ ਕਰਕੇ ਉਸ ਨੂੰ ਬ੍ਰਹਮ ਗਿਆਨ ਬਾਰੇ ਪਤਾ ਨਹੀਂ ਹੁੰਦਾ, ਇਸ ਕਰਕੇ ਉਸਦੇ ਭੇਦ ਨੂੰ ਨਹੀਂ ਜਾਣ ਸਕਦਾ। ਭੇਦ ਨੂੰ ਜਾਣਨਾ ਸਮਝ ਲਓ ਉਸ ਨੂੰ ਸਮਝਣਾ ਹੀ ਹੈ ਜਾਂ ਉਸ ਨੂੰ ਬੁੱਝਣਾ ਹੀ ਹੈ। ਇਸ ਕਰਕੇ ਇਸ ਨੂੰ ਉਸ ਅੱਗੇ ਨਮਸਕਾਰ ਹੀ ਕਰਨੀ ਬਣਦੀ ਹੈ। ਤੇ ਜੇ ਕੋਈ ਗੁਰਬਾਣੀ ਦਾ ਉਪਦੇਸ਼ ਲੈ ਕੇ, ਸੁਣ ਕੇ, ਮੰਨ ਕੇ, ਬੁੱਝ ਕੇ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਏ, ਤੇ ਹੁਕਮ ਮੰਨ ਕੇ ਚੱਲੇ ਤਾਂ ਉਹ ਇਸ ਨੂੰ ਸਮਝ ਸਕਦਾ ਹੈ। brahm giani ਕਾ ਕਥਿਆ ਨਾ ਜਾਏ ਅਧਾਖਰ, brahm giani ਸਰਬ ਕਾ ਠਾਕਰ। ਹੁਣ ਤੇ ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਜਿਹੜਾ brahm giani ਹੈਗਾ ਉਹ ਦੋ ਸ਼ਬਦਾਂ ਦੇ ਜੋੜ ਤੋਂ ਬਣਿਆ ਹੈ, ਬ੍ਰਹਮ ਜਮਾ ਗਿਆਨੀ। ਹੁਣ ਜਿਹੜਾ ਬ੍ਰਹਮ ਸ਼ਬਦ ਹੈ ਉਹ ਅੱਧਾ ਅੱਧਾ ਅੱਖਰ ਹੈ, ਭਾਵ ਅੱਧਾ ਸ਼ਬਦ ਹੈ। ਜਿਹੜਾ ਬ੍ਰਹਮ ਹੈ ਉਹ ਚੇਤਨ ਹੈ, ਜਿਵੇਂ ਪੂਰਨ ਬ੍ਰਹਮ ਹੈ। ਜਿਹੜਾ ਗਿਆਨੀ ਹੈ ਉਹ ਅੱਗੇ ਉਸਦਾ ਗਿਆਨ ਹੈ, ਸ਼ਬਦ ਰੂਪ ਹੈ। ਹੁਣ ਪਹਿਲਾਂ ਤਾਂ ਬ੍ਰਹਮ ਦੀ ਨਹੀਂ ਆਪਾਂ ਨੂੰ ਸਮਝ ਹੈਗੀ ਹੈ, ਗਿਆਨੀ ਤਾਂ ਫਿਰ ਬਾਅਦ ਦੀ ਗੱਲ ਹੈਗੀ ਹੈ, ਕਿਉਂਕਿ ਗੁਰਬਾਣੀ ਦਾ ਵਾਕ ਹੈ ਆਤਮ ਰਸ ਜੋ ਜਾਣਹੀ ਸੋ ਹੈ ਖਾਲਸ ਦੇਵ, ਪ੍ਰਭ ਮੈਂ ਮੋਹ ਮੈਂ ਰੰਚਕ ਨਾਹੀ ਭੇਵ। ਕਿਉਂਕਿ ਜਿਹੜਾ ਆਤਮ ਰਸ ਨੂੰ ਜਾਣਦਾ ਹੈ ਉਹ ਹੀ ਖਾਲਸਾ ਹੈ, ਤੇ ਫਿਰ ਉਹਦੇ ਤੇ ਮੇਰੇ ਵਿੱਚ ਭਾਵ ਹੁਕਮ ਤੇ ਉਹਦੇ ਵਿੱਚ ਭੇਦ ਰਹਿ ਨਹੀਂ ਜਾਂਦਾ ਹੈਗਾ, ਦੋਨੇ ਇੱਕ ਹੋ ਜਾਂਦੇ ਹਨ। ਜਾਂ ਗੁਰਬਾਣੀ ਦਾ ਇੱਕ ਹੋਰ ਸ਼ਬਦ ਹੈ, ਜੋ ਸੁਖ ਭਇਓ ਦਰਸ ਕਰ ਆਤਮ ਏਕ ਜੀ ਨ ਜਾਤ ਕੇ। ਵੀ ਜਿਹੜਾ ਸੁੱਖ ਜਦੋਂ ਆਤਮਾ ਨੂੰ, ਆਤਮਾ ਦੇ ਗਿਆਨ ਨੂੰ ਜਾਣ ਕੇ ਹੁੰਦਾ ਹੈ, ਉਹ ਇੱਕ ਅਕਲ ਦੇ ਦੁਆਰਾ ਬਿਆਨ ਨਹੀਂ ਕੀਤਾ ਜਾ ਸਕਦਾ। brahm giani ਜਿਹੜਾ ਹੈਗਾ ਉਹ ਸਾਰਿਆਂ ਦਾ ਠਾਕਰ ਹੈ। ਠਾਕਰ ਦਾ ਮਤਲਬ ਹੁੰਦਾ ਪੂਜਣਯੋਗ। ਹੋਰ ਸੰਸਾਰ ਵਿੱਚ ਜਿੰਨੇ ਵੀ ਦੇਵੀ ਦੇਵਤੇ ਹਨ, ਜੋ ਵੀ ਸੰਸਾਰ ਵਿੱਚ ਚੱਲ ਰਿਹਾ ਹੈ, ਜਿਹੜਾ brahm giani ਹੈ ਉਹ ਸਾਰਿਆਂ ਦਾ ਠਾਕਰ ਹੈ। ਜਿਵੇਂ ਗੁਰਬਾਣੀ ਦਾ ਵਾਕ ਹੈ, ਸੱਚ ਸਭਨਾ ਕਾ ਖਸਮ ਹੈ, ਸੱਚ ਜਿਹੜਾ ਸਭ ਤੋਂ ਵੱਡਾ ਹੈ।
brahm giani ਕੀ ਮਿਤੀ ਕੌਣ ਬਖਾਨੈ, brahm giani ਕੀ ਗਤੀ brahm giani ਜਾਣੈ। ਇਹ ਤੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ brahm giani ਦੇ ਮਨ ਵਿੱਚ ਕੀ ਹੈ, ਉਹਨੂੰ ਕੌਣ ਬਖਾਨ ਕਰ ਸਕਦਾ ਹੈ, ਕਿਉਂਕਿ ਉਹ ਉਸ ਦਾ ਜਿਹੜਾ ਹੁਕਮ ਹੈ ਉਹ ਆਪ ਹੀ ਜਾਣਦਾ ਹੈ। ਜੋ ਉਹਦੇ ਮਨ ਵਿੱਚ ਕੀ ਹੈ, ਕਿਹੜੀ ਇੱਛਾ ਹੈ, ਜਾਂ ਉਹ ਅੱਗੇ ਕੀ ਹੁਕਮ ਕਰਨ ਵਾਲਾ ਹੈ, ਸਿਰਫ ਇਸ ਦਾ ਉਸ ਨੂੰ ਹੀ ਪਤਾ ਹੈ। ਇਸ ਕਰਕੇ ਜਿਹੜੀ brahm giani ਦੀ ਗਤੀ ਹੈਗੀ ਹੈ ਉਹ ਆਪ ਹੀ ਜਾਣਦਾ ਹੈ, ਹੋਰ ਦੂਸਰਾ ਕੋਈ ਨਹੀਂ ਜਾਣ ਸਕਦਾ। ਦਸਮ ਗ੍ਰੰਥ ਵਿੱਚ ਬਚਨ ਆਉਂਦਾ ਹੈ, ਤਾਹੀ ਕਾ ਧਿਆਨ ਪ੍ਰਮਾਨ ਹੀਏ ਮੈਂ ਜੋ ਕਿ ਅਬ ਹੈ ਔਰ ਆਗੇ ਵੀ ਹਵਾ ਹੈ। ਕਿ ਤੂੰ ਉਸ ਦਾ ਧਿਆਨ ਧਰ ਜਿਹੜਾ ਹੁਣ ਵੀ ਹੈ ਤੇ ਸਰੀਰ ਛੱਡਣ ਤੋਂ ਬਾਅਦ ਵੀ ਹੋਵੇਗਾ। ਉਹ ਸੱਚ ਹੈ, ਉਹ ਹੁਕਮ ਹੈ, ਉਹ ਸ਼ਬਦ ਗੁਰੂ ਹੈ। ਇਸ ਕਰਕੇ brahm giani ਦੀ ਜਿਹੜੀ ਮਿਤੀ ਹੈ ਜਾਂ ਉਹਦਾ brahm giani ਦੀ ਸ਼ਕਤੀ ਹੈ, ਉਹਦਾ ਬਖਾਨ ਕੋਈ ਨਹੀਂ ਕਰ ਸਕਦਾ। ਸਿਰਫ ਉਹ ਆਪਣੀ ਗਤ ਮਿੱਤ ਆਪੇ ਹੀ ਜਾਣ ਸਕਦਾ ਹੈ। ਜਿਵੇਂ ਕਿ ਗੁਰਬਾਣੀ ਦਾ ਸ਼ਬਦ ਹੈ, ਤੁਮਰੀ ਗਤ ਮੈਂ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਕਿ ਤੂੰ ਆਪਣੀ ਗਤ ਮਿੱਤ ਆਪ ਹੀ ਜਾਣਦਾ ਹੈ, ਅਸੀਂ ਤਾਂ ਸਿਰਫ ਤੇਰੇ ਅੱਗੇ ਨਮਸਕਾਰ ਹੀ ਕਰ ਸਕਦੇ ਹਾਂ।
brahm giani ਕਾ ਅੰਤ ਨਾ ਪਾਰ, ਨਾਨਕ brahm giani ਕੋ ਸਦਾ ਨਮਸਕਾਰ। ਹੁਣ brahm giani ਜਿਹੜਾ ਹੈਗਾ ਉਹਦਾ ਅੰਤ ਨਾ ਉਹਦਾ ਅੰਤ ਹੈ ਤੇ ਨਾ ਉਹਦਾ ਪਾਰ ਪਾਇਆ ਜਾ ਸਕਦਾ ਹੈ, ਕਿਉਂਕਿ ਜਿਹੜਾ ਸੱਚ ਦਾ ਗਿਆਨ ਹੈ ਉਹ ਪਰੇ ਤੋਂ ਪਰੇ ਹੈ, ਅਗਾਧ ਬੋਧ ਹੈ, ਤੇ ਜਿਸ ਗਿਆਨ ਦਾ ਅੰਤ ਪਾਇਆ ਜਾ ਸਕੇ ਉਹ ਬੇਅੰਤ ਹੋ ਨਹੀਂ ਸਕਦਾ। ਇਸ ਕਰਕੇ ਬ੍ਰਹਮ ਗਿਆਨ ਜਿਹੜਾ ਹੈਗਾ ਇਹ ਪਰੇ ਤੋਂ ਪਰੇ ਹੈ। ਇਸ ਕਰਕੇ ਇਹਦਾ ਨਾ ਇਹਦਾ ਅੰਤ ਹੈ ਤੇ ਨਾ ਇਹਦਾ ਕੋਈ ਪਾਰਲਾ ਪਾਸਾ, ਭਾਵ ਪਰੇ ਤੋਂ ਪਰੇ ਹੈ। ਇਸ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ brahm giani ਨੂੰ ਸਦਾ ਨਮਸਕਾਰ ਹੀ ਕਰਨੀ ਬਣਦੀ ਹੈ, ਕਿਉਂਕਿ ਉਸ ਦਾ ਜਿਹੜਾ ਗਿਆਨ ਹੈ ਉਹ ਪਰੇ ਤੋਂ ਪਰੇ ਹੈ। brahm giani ਸਭ ਸ੍ਰਿਸ਼ਟ ਕਾ ਕਰਤਾ, brahm giani ਸਦ ਜੀਵੇ ਨਹੀਂ ਮਰਤਾ। ਹੁਣ ਜਿਹੜਾ brahm giani ਹੈ ਉਹ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਭਾਵ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਹੈ, ਕ੍ਰੀਏਟਰ ਹੈ। ਹੁਣ ਸ੍ਰਿਸ਼ਟੀ ਦਾ ਜਿਹੜਾ ਆਦਿ ਤਾਂ brahm giani ਹੈ, ਪਰ brahm giani ਦੀ ਜਿਹੜਾ ਆਦਿ ਵਾ ਉਹ ਨਹੀਂ, ਉਹਦੇ ਬਾਰੇ ਕਿਸੇ ਨੂੰ ਨਹੀਂ ਪਤਾ ਹੈ ਕਿ ਉਹਨੂੰ ਕਿਹਨੇ ਬਣਾਇਆ ਹੈ। ਇਸ ਕਰਕੇ ਜਿਹੜਾ brahm giani ਹੈ ਉਹਦੇ ਅਨਾਦਿ ਹੈ, ਕਿਉਂਕਿ ਉਹਦੇ ਆਦਿ ਅੰਤ ਦਾ ਪਤਾ ਨਹੀਂ ਹੈ, ਇਸ ਕਰਕੇ ਉਸਨੂੰ ਅਨਾਦਿ ਕਿਹਾ ਗਿਆ ਹੈ। ਤੇ ਕਿਉਂਕਿ ਉਹ ਮਰਦਾ ਨਹੀਂ, ਮਤਲਬ ਉਸ ਜਿਹੜਾ ਬ੍ਰਹਮ ਦਾ ਗਿਆਨ ਹੈ ਉਹ ਹਮੇਸ਼ਾ ਰਹਿਣ ਵਾਲਾ ਹੈ, ਉਹਨੂੰ ਕੋਈ ਕੱਟ ਨਹੀਂ ਸਕਦਾ, ਅਕੱਟ ਹੈ। ਤੇ ਉਹ ਸੌਂਦਾ ਜਾਗਦਾ ਨਹੀਂ, ਕਿਉਂਕਿ ਸੰਸਾਰ ਵਿੱਚ ਜਿਹੜਾ ਹੈਗਾ ਕਿਉਂਕਿ ਸੰਸਾਰ ਵਿੱਚ ਉਹ ਸਾਰਿਆਂ ਨੂੰ ਭਰ ਕੇ ਪੂਰਾ ਕਰਨ ਵਾਲਾ ਹੈ ਉਸਦਾ ਗਿਆਨ, ਇਸ ਕਰਕੇ ਉਹ ਹਮੇਸ਼ਾ ਜਾਗਦਾ ਰਹਿੰਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਨਿਰੰਕਾਰ ਆਕਾਰ ਹੈ ਆਪੇ, ਆਪੇ ਭਰਮ ਭੁਲਾਏ, ਕਰ ਕਰ ਕਰਤਾ ਆਪੇ ਵੇਖੇ, ਜਿਤ ਭਾਵੈ ਤਿਤ ਲਾਏ। ਕਿਉਂਕਿ ਜਿਹੜਾ ਨਿਰਾਕਾਰ ਤੋਂ ਆਕਾਰ ਬਣਿਆ ਹੈ, ਉਹ ਜਿਨ੍ਹਾਂ ਵਿੱਚ ਭਰਮ ਸੀ ਉਹ ਜੀਵ ਇਸ ਸੰਸਾਰ ਵਿੱਚ ਆਏ ਹਨ, ਪਰ ਜਿਹੜਾ ਨਿਰੰਕਾਰ ਸਰੂਪ ਹੈ ਉਹ ਉਹਨਾਂ ਦਾ ਹੁਕਮ ਜਿਹੜਾ ਹੈ ਉਹ ਇਹਨਾਂ ਨੂੰ ਅੱਗੇ ਤੋਂ ਅੱਗੇ ਗਿਆਨ ਦੇ ਰਿਹਾ ਹੈ। ਇਸ ਕਰਕੇ brahm giani ਆਪ ਤਾਂ ਨਿਰੰਕਾਰ ਸਰੂਪ ਹੀ ਹੈ, ਪਰ ਜੀਵ ਇਹ ਆਪਣੀਆਂ ਮਾਇਆ ਦੀਆਂ ਇੱਛਾਵਾਂ ਕਰਕੇ ਆਕਾਰ ਧਾਰਨ ਕੀਤੇ ਹਨ। brahm giani ਮੁਕਤੀ ਜੁਗਤੀ ਜੀ ਕਾ ਦਾਤਾ, brahm giani ਪੂਰਨ ਪੁਰਖ ਵਿਧਾਤਾ। brahm giani ਨੂੰ ਮੁਕਤੀ ਤੇ ਜੁਗਤੀ ਦਾ ਦਾਤਾ ਕਿਹਾ ਗਿਆ ਹੈ, ਕਿਉਂਕਿ brahm giani ਨੂੰ ਇਸ ਗੱਲ ਦਾ ਗਿਆਨ ਹੈ ਕਿ ਸੰਸਾਰ ਤੋਂ ਮੁਕਤ ਕਿਵੇਂ ਹੋਇਆ ਜਾ ਸਕਦਾ ਹੈ, ਕਿਉਂਕਿ ਉਸ ਨੂੰ ਪਤਾ ਹੈ ਕਿ ਬਿਖਮੋ ਬਿਖਮ ਅਖਾੜਾ ਗੁਰ ਮਿਲ ਜੀਤਾ ਰਾਮ, ਗੁਰ ਮਿਲ ਜੀਤਾ ਹਰ ਹਰ ਕੀਤਾ, ਟੂਟੀ ਭੀਤਾ ਭਰਮ ਗੜਾ। ਕਿ ਜਿਹੜਾ ਭਰਮ ਦਾ ਇਹ ਸੰਸਾਰ ਹੈ, ਭਰਮ ਕਰਕੇ ਫਸੇ ਹੋਏ ਆ ਜੀਵ ਸਾਰੇ ਇੱਥੇ, ਤੇ ਜੇ ਇਹਨਾਂ ਨੇ ਤਰਨਾ ਹੈ ਤਾਂ ਇਹਨਾਂ ਨੂੰ ਹੁਕਮ ਨੂੰ ਸਮਝਣਾ ਪਏਗਾ, ਹੁਕਮ ਵਿੱਚ ਚੱਲਣਾ ਪਏਗਾ, ਤਾਂ ਜਾ ਕੇ ਇਸ ਚੀਜ਼ ਦੀ ਸਮਝ ਆਏਗੀ ਕਿ ਮੁਕਤੀ ਕਿਸ ਨੂੰ ਕਹਿੰਦੇ ਹਨ ਤੇ ਮੁਕਤ ਹੋਣ ਦੀ ਜੁਗਤੀ ਕੀ ਹੈਗੀ ਹੈ। ਪਰ brahm giani ਨੂੰ ਇਸ ਚੀਜ਼ ਦਾ ਗਿਆਨ ਹੈ, ਇਸ ਕਰਕੇ ਹੋਰ ਜਿਹੜਾ ਵੀ ਜਗਿਆਸੂ ਜਿਸ ਨੂੰ ਇਸ ਦੀ ਲੋੜ ਹੁੰਦੀ ਹੈ ਉਹ ਇਸ ਦਾ ਗਿਆਨ ਦਿੰਦਾ ਹੈ। ਇਹ ਜਿਹੜਾ ਜੀਵ ਪਹਿਲਾਂ ਬ੍ਰਹਮ ਤੋਂ ਬ੍ਰਹਮਾ ਬਣਿਆ ਸੀ, ਬ੍ਰਹਮਾ ਤੋਂ ਫਿਰ ਇਹ ਪੂਰਨ ਬ੍ਰਹਮ ਬਣਿਆ ਹੈ, ਤੇ ਪੂਰਨ ਬ੍ਰਹਮ ਤੋਂ ਅੱਗੇ ਤੋਂ ਅੱਗੇ ਗਿਆਨ ਲੈ ਕੇ ਇਹ ਫਿਰ brahm giani ਬਣਦਾ ਹੈ। ਹੁਣ ਇੱਥੇ ਸਤਿਗੁਰ ਜੀ ਕਹਿ ਰਹੇ ਹਨ ਕਿ ਜਿਹੜਾ brahm giani ਆ ਉਹ ਪੂਰਨ ਪੁਰਖ ਵਿਧਾਤਾ ਵੀ ਇਹੋ ਹੀ ਹੁੰਦਾ ਹੈ ਕਿ ਜਿਵੇਂ ਜਿਵੇਂ ਇਸ ਦਾ ਗਿਆਨ ਵੱਧਦਾ ਹੈ ਤੇ ਜਿਹੜਾ ਪੂਰਨ ਪੁਰਖ ਪੂਰਨ ਵਿਧਾਤਾ ਬਣ ਜਾਂਦਾ ਹੈ। ਜਿਵੇਂ ਕਿ ਗੁਰਬਾਣੀ ਦਾ ਸ਼ਬਦ ਹੈ, ਪੂਰਨ ਪੁਰਖ ਅਚੁੱਤ ਅਬਿਨਾਸੀ ਜਸ ਵੇਦ ਪੁਰਾਣੀ ਗਾਇਆ। ਜਿਹੜਾ ਪੂਰਨ ਪੁਰਖ ਵਾ, ਅਚੁੱਤ ਅਬਿਨਾਸੀ ਹੈ, ਜਿਹਦਾ ਜਸ ਵਾ ਵੇਦਾਂ ਵਿੱਚ ਪੁਰਾਣਾਂ ਵਿੱਚ ਗਾਇਆ ਗਿਆ ਹੈ, ਉਹ ਵੀ brahm giani ਹੀ ਹੈ। ਕਿਉਂਕਿ ਜਿੰਨਾ ਚਿਰ ਇਹ ਸੰਸਾਰ ਵਿੱਚ ਹੈ ਇਸ ਨੂੰ ਇਸ ਦੇ ਨਾਲ ਇਹ ਸਾਰੇ ਸ਼ਬਦ ਨਹੀਂ ਲੱਗਦੇ, ਪਰ ਇਹ ਉਸ ਪਾਸੇ ਵੱਲ ਹੀ ਜਾ ਰਿਹਾ ਹੈ। ਜਿਵੇਂ ਜਿਵੇਂ ਇਹਦਾ ਗਿਆਨ ਵੱਧਦਾ ਹੈ ਤਿਵੇਂ ਤਿਵੇਂ ਇਹ ਇਸ ਅਵਸਥਾ ਨੂੰ ਪ੍ਰਾਪਤ ਕਰੂਗਾ ਤੇ ਇਹ ਇਸ ਨੂੰ ਬ੍ਰਹਮ ਦਾ ਗਿਆਨ ਹੋ ਜਾਏਗਾ। brahm giani ਅਨਾਥ ਕਾ ਨਾਥ, brahm giani ਕਾ ਸਭ ਉੱਪਰ ਹਾਥ। ਹੁਣ ਜਿਹੜਾ brahm giani ਹੈ, ਪਹਿਲਾਂ ਤਾਂ ਜਿਹੜਾ ਇਹ ਮਨ ਬੁੱਧੀ ਹੈ, ਜਿਹੜਾ ਸੰਸਾਰ ਵਿੱਚ ਬ੍ਰਹਮ ਗਿਆਨ ਨੂੰ ਸਮਝ ਰਿਹਾ ਜਗਿਆਸੂ ਹੈ, ਪਹਿਲਾਂ ਤਾਂ ਇਹਦੀ ਮਨ ਬੁੱਧੀ ਜਿਹੜੇ ਅਨਾਥ ਹੁੰਦੇ ਹਨ। ਪਰ ਇਹ ਵੱਖਰੀ ਗੱਲ ਹੈ ਕਿ ਸੰਸਾਰ ਵਿੱਚ ਕਈ ਵਾਰ ਜਿਹੜੇ ਅਗਿਆਨੀ ਵੀ ਹੈ ਉਹ ਆਪਣੇ ਨਾਲ, ਜਿਵੇਂ japji sahib ਵਿੱਚ ਆਇਆ ਸੀ, ਆਪ ਨਾਥ ਨਾਥੀ ਸਭ ਜਾ ਕੀ ਰਿੱਧ ਸਿੱਧ ਸਾਧ।
ਕਿ ਜਿਹੜਾ ਨਾਥ ਹੈ ਉਹ ਤਾਂ ਉਹਨੇ ਤਾਂ ਨੱਥ ਪਾਈ ਹੋਈ ਹੈ ਹਰੇਕ ਦੇ ਅੰਦਰ, ਹਰੇਕ ਦੇ ਮਨ ਨੂੰ, ਪਰ ਜਿਹਦਾ ਮਨ ਭੱਜਿਆ ਫਿਰਦਾ ਉਹ ਤਾਂ ਉਹਨੂੰ ਨਾਥ ਨਹੀਂ ਕਿਹਾ ਹੈਗਾ। ਸੋ ਇਸ ਕਰਕੇ ਇੱਥੇ ਕਿਹਾ ਗਿਆ ਕਿ ਜਿਹੜਾ ਮਨ ਬੁੱਧੀ ਹੈ, ਜਦੋਂ ਉਹਨੂੰ ਬ੍ਰਹਮ ਦਾ ਗਿਆਨ ਹੋ ਜਾਂਦਾ ਹੈ, ਆਪਣੇ ਆਪੇ ਦਾ ਗਿਆਨ ਹੋ ਜਾਂਦਾ ਹੈ, ਤੇ ਜਿਹੜਾ ਗਿਆਨ ਹੈ ਫਿਰ ਉਹਦਾ ਉਹ ਅਨਾਥ ਨਹੀਂ ਰਹਿੰਦੇ, ਫਿਰ ਉਹ ਨਾਥ ਵਾਲੇ ਹੋ ਜਾਂਦੇ ਹਨ, ਭਾਵ ਉਹਨਾਂ ਦਾ ਕੋਈ ਨਾਥ ਹੁੰਦਾ ਹੈ। ਤੇ ਜਿਹੜਾ brahm giani ਹੈ ਉਹਦਾ ਸਾਰਿਆਂ ਉੱਪਰ ਹੱਥ ਹੁੰਦਾ ਹੈ। ਹੁਣ ਹੱਥ ਹੋਣ ਦਾ ਮਤਲਬ ਇਹ ਹੈ ਕਿ ਜਿਹੜਾ ਉਹਦੇ ਕੋਲ ਗਿਆਨ ਹੁੰਦਾ ਹੈ ਉਹ ਸਾਰਿਆਂ ਤੋਂ ਉੱਚਾ ਹੁੰਦਾ ਹੈ। ਇਸ ਕਰਕੇ ਜਿਵੇਂ ਆਪਾਂ ਗੱਲ ਕਰਦੇ ਹੁੰਦੇ ਹਾਂ ਸੰਸਾਰ ਵਿੱਚ ਕਿ ਉਸਦਾ ਉੱਪਰ ਤੱਕ ਹੱਥ ਪੈਂਦਾ ਹੈ। ਹੁਣ ਉੱਪਰ ਤੱਕ ਦਾ ਮਤਲਬ ਹੁੰਦਾ ਕਿ ਉਸਦਾ ਜਿਹੜਾ ਗਿਆਨ ਹੈ, ਉਸ ਕੋਲ ਜਿਹੜਾ ਆਤਮਾ ਦਾ ਗਿਆਨ ਹੈ ਤੇ ਉਹ ਧੁਰ ਤੱਕ ਦਾ ਹੈ, ਭਾਵ ਇਸ ਸੰਸਾਰ ਤੋਂ ਸੰਸਾਰ ਦਾ ਵੀ ਹੈ ਔਰ ਸੰਸਾਰ ਚੋਂ ਨਿਕਲਣ ਦਾ ਵੀ ਹੈ। ਕੰਪਲੀਟ ਆਤਮਾ ਦਾ ਗਿਆਨ ਉਹਦੇ ਕੋਲ ਹੈ ਤੇ ਇਸ ਕਰਕੇ ਉਹਦਾ ਹੱਥ ਜਿਹੜਾ ਹੈਗਾ ਉਸਦਾ ਗਿਆਨ ਉੱਚਾ ਹੈ। ਤੇ ਇਸ ਕਰਕੇ ਜਿੰਨੇ ਵੀ ਹੋਰ ਦੂਸਰੀਆਂ ਮੱਤਾਂ ਹਨ ਜਾਂ ਦੂਸਰੇ ਗਿਆਨ ਹਨ, ਉਹ ਜਿਹੜਾ ਗਿਆਨ ਘੱਟ ਹੈ, ਪਰ ਜਿਹੜਾ ਗੁਰੂ ਗ੍ਰੰਥ ਸਾਹਿਬ ਵਿੱਚ ਗਿਆਨ ਹੈ ਆਤਮਾ ਦਾ, ਇਹ ਸਭ ਤੋਂ ਉੱਪਰ ਹੈ। brahm giani ਕਾ ਸਗਲ ਆਕਾਰ, brahm giani ਆਪ ਨਿਰੰਕਾਰ। ਕਿਉਂਕਿ ਜਿਹੜਾ ਸਾਰੇ ਆਕਾਰ ਬਣੇ ਹਨ ਉਹ brahm giani ਦੇ ਗਿਆਨ ਦੀ ਹੀ ਉਪਜ ਹਨ, ਪਰ ਉਹ ਜਿਹੜਾ brahm giani ਹੈ ਆਪ ਨਿਰਾਕਾਰ ਸਰੂਪ ਹੈ, ਨਿਰੰਕਾਰ ਸਰੂਪ ਹੈ, ਕਿਉਂਕਿ ਉਸ ਦਾ ਆਪਣਾ ਆਕਾਰ ਨਹੀਂ ਹੈ, ਪਰ ਜਿਹੜੇ ਦੂਸਰੇ ਆਕਾਰ ਹੈ ਉਹ ਸਾਰੇ ਉਸ ਦੇ ਹੀ ਗਿਆਨ ਦੀ ਉਪਜ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਮਾਈ ਬਾਪ ਸਭ ਹਰ ਕੇ ਕੀਏ, ਸਭਨਾ ਨੂੰ ਸੰਬੰਧ ਹਰ ਕਰਕੇ ਦੀਏ। ਭਾਵ ਜਿਹੜੇ ਆਪਣੇ ਭੈਣ ਭਰਾ, ਮਾਈ ਬਾਪ ਸਾਰੇ ਹੈ, ਇਹ ਸਾਰੇ ਰਿਸ਼ਤੇ ਨਾਤੇ ਜਿਹੜੇ ਉਹ brahm giani ਦੇ ਗਿਆਨ ਦੀ ਉਪਜ ਹੈ। ਉਹ ਹਰੇਕ ਜੀਵ ਨੂੰ ਅੱਗੇ ਤੋਂ ਅੱਗੇ ਗਿਆਨ ਦੇ ਵਧਾਉਣ ਦੇ ਲਈ ਇਹ ਸਿਸਟਮ ਬਣਾਇਆ ਗਿਆ ਹੈ ਸੰਸਾਰ ਦਾ, ਪਰ ਉਹ ਆਪ ਨਿਰੰਕਾਰ ਹੈ, ਭਾਵ ਉਸਦਾ ਆਪਣਾ ਆਕਾਰ ਨਹੀਂ ਹੈ। ਜਿਵੇਂ ਕਿ ਪਹਿਲਾਂ ਵੀ ਗੁਰਵਾਕ ਆਇਆ ਸੀ, ਨਿਰੰਕਾਰ ਆਕਾਰ ਹੈ ਆਪੇ। ਹੁਣ ਜਿਹੜਾ ਨਿਰੰਕਾਰ ਹੈ, ਹੁਣ ਆਪ ਜਿਹੜੇ ਜੀਵ ਵੀ ਹੈਗੇ ਜਿਹੜੇ ਸੰਸਾਰ ਵਿੱਚ ਫਸੇ ਵੀ ਹੈਗੇ, ਆਪਾਂ ਨਿਰਾਕਾਰ ਤੋਂ ਆਕਾਰ ਵਿੱਚ ਆਏ ਹਾਂ। ਜਿਹੜਾ ਗਿਆਨ ਹੈ ਉਸਦਾ ਆਕਾਰ ਨਹੀਂ ਹੁੰਦਾ, ਪਰ ਜਿਹੜੀਆਂ ਆਪਣੀਆਂ ਇੱਛਾਵਾਂ ਹਨ ਮਾਇਆ ਦੀਆਂ, ਉਹ ਮਾਇਆ ਦੀਆਂ ਇੱਛਾਵਾਂ ਦੇ ਕਰਕੇ ਆਪਣੇ ਆਕਾਰ ਹਨ। ਕਿਉਂਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਆਕਾਰ ਜਿਹੜਾ ਪਹਿਲਾਂ ਉਹ ਥਾਟ ਰੂਪ ਵਿੱਚ ਹੁੰਦਾ, ਖਿਆਲ ਰੂਪ ਵਿੱਚ ਹੁੰਦਾ, ਫਿਰ ਉਹਨੂੰ ਆਪਾਂ ਰੇਖਾ ਅੰਕਿਤ ਕਰਦੇ ਹਾਂ ਤੇ ਉਸ ਤੋਂ ਬਾਅਦ ਜੇ ਕੋਈ ਵੀ ਚੀਜ਼ ਬਣਦੀ ਹੈ ਤਾਂ ਉਹ ਅੱਖਾਂ ਨੂੰ ਨਜ਼ਰ ਆਉਂਦੀ ਹੈ। ਪਰ ਜਦੋਂ ਥਾਟ ਰੂਪ ਵਿੱਚ ਹੁੰਦੀ ਹੈ, ਖਿਆਲ ਰੂਪ ਵਿੱਚ ਹੁੰਦੀ ਹੈ, ਤਾਂ ਉਸਦਾ ਕੋਈ ਆਕਾਰ ਨਹੀਂ ਹੁੰਦਾ ਹੈ। brahm giani ਕੀ ਸੋਭਾ brahm giani ਬਣੀ, ਨਾਨਕ brahm giani ਸਰਬ ਕਾ ਧਨੀ। ਹੁਣ ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਹੜੀ brahm giani ਨੇ ਸੋਭਾ ਕੀਤੀ ਹੈ ਉਹੀ brahm giani ਬਣੀ ਹੈ। ਜਿਹੜਾ brahm giani ਕੋਈ ਸਰੀਰ ਨਹੀਂ ਹੁੰਦਾ, ਜਿਹੜੀ ਉਸਨੇ ਸੋਭਾ ਕੀਤੀ ਹੈ, ਵਡਿਆਈ ਕੀਤੀ ਹੈ, ਉਹੀ brahm giani ਬਣੀ ਹੈ। ਜਿਵੇਂ ਕਿਹਾ ਧੁਰ ਕੀ ਬਾਣੀ, ਧੁਰ ਕੀ ਬਾਣੀ ਵੀ ਕਹਿ ਲਓ ਜਾਂ ਬ੍ਰਹਮ ਗਿਆਨ ਕਹਿ ਲਓ ਜਾਂ ਸੋਭਾ ਕਹਿ ਲਓ ਜਾਂ ਵਡਿਆਈ ਕਹਿ ਲਓ, ਉਹੀ ਉਹ brahm giani ਬਣੀ ਹੈ। brahm giani ਜਿਹੜਾ ਹੈ ਉਹ
ਸੱਚ ਦਾ ਗਿਆਨ ਹੈ, ਸੱਚ ਦਾ ਨਾਮ ਹੈ, ਉਸ ਨੂੰ ਬ੍ਰਹਮ ਗਿਆਨ ਕਿਹਾ ਹੈ। ਉਹ ਹੀ ਉਹ brahm giani ਬਣੀ। ਜਿਹੜਾ brahm giani ਬਾਰੇ ਜਾਣਕਾਰੀ ਦਿੱਤੀ ਗਈ ਹੈ, ਉਹ ਹੀ ਉਹਦੀ ਸੋਭਾ ਬਣੀ, ਤਾਂ ਉਹ ਹੀ ਬ੍ਰਹਮ ਗਿਆਨ ਹੈ। ਨਾਨਕ brahm giani ਸਰਬ ਕਾ ਧਨੀ। ਹੁਣ ਜਿਹੜਾ brahm giani ਉਹ ਸਾਰਿਆਂ ਨੂੰ ਧਨ ਦੇਣ ਵਾਲਾ, ਭਾਵ ਸਾਰਿਆਂ ਨੂੰ ਸੱਚ ਦਾ ਗਿਆਨ ਦੇਣ ਵਾਲਾ ਹੈ, ਕਿਉਂਕਿ ਉਸ ਕੋਲ ਬ੍ਰਹਮ ਗਿਆਨ ਹੈ। ਇਸੇ ਕਰਕੇ ਪਹਿਲਾਂ ਸ਼ਬਦ ਆਇਆ ਸੀਗਾ ਕਿ brahm giani ਕੋ ਖੋਜੇ ਮਹੇਸ਼ਰ। ਮਹੇਸ਼ਰ ਕਾਹਦੇ ਲਈ ਖੋਜਦਾ? ਮਹੇਸ਼ਰ ਨੂੰ ਵੀ ਸੱਚ ਦਾ ਗਿਆਨ ਨਹੀਂ ਹੈਗਾ, ਆਤਮਾ ਦਾ ਗਿਆਨ ਨਹੀਂ ਹੈ, ਬ੍ਰਹਮ ਦਾ ਗਿਆਨ ਨਹੀਂ ਹੈ। ਹੁਣ ਜਿਹੜਾ brahm giani ਹੈ, brahm giani ਕੋਲ ਆਪਣੇ ਆਪੇ ਦਾ ਗਿਆਨ ਹੈ, ਕਿਉਂਕਿ ਆਪਾਂ ਸਾਰੇ ਹੀ ਭਰਮੇ ਭੂਲਾ ਦੋ ਦਿਸ ਧਾਵੈ, ਨਿਮਖ ਮੈਂ ਚਾਰ ਕੁੰਟ ਫਿਰਾਵੇ। ਕਿਉਂਕਿ ਭਰਮ ਦੇ ਵਿੱਚ ਫਸਿਆ ਹੋਣ ਕਰਕੇ ਚਾਰਾਂ ਦਿਸ਼ਾਵਾਂ ਵਿੱਚ ਘੁੰਮਦਾ ਫਿਰਦਾ ਹੈ ਤੇ ਮੁੜ ਮੁੜ ਜਨਮ ਲੈਂਦਾ ਹੈ। ਪਰ ਜੇ ਇਸ ਨੂੰ ਕੋਈ brahm giani ਮਿਲ ਜਾਏ, ਇਸ ਦੇ ਆਪੇ ਦਾ ਗਿਆਨ ਕਰਾ ਦੇਵੇ, ਤਾਂ ਇਹ ਮੰਨ ਲਵੇ, ਤਾਂ ਇਸ ਦਾ ਛੁਟਕਾਰਾ ਹੋ ਸਕਦਾ ਹੈ। ਇਸ ਤਰ੍ਹਾਂ ਇਸ ਅਸ਼ਟਪਦੀ ਤੋਂ ਇਹ ਵੀ ਸਮਝ ਪੈਂਦੀ ਹੈ ਕਿ ਪਹਿਲਾਂ ਤਾਂ ਆਪਾਂ ਨੂੰ ਇਹ ਸਮਝਣਾ ਪਵੇਗਾ ਕਿ ਬ੍ਰਹਮ ਕੀ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਬ੍ਰਹਮ ਦੀਸੇ ਬ੍ਰਹਮ ਸੁਣੀਏ, ਏਕੋ ਏਕ ਬਖਾਣੀਏ, ਆਤਮ ਪਸਾਰਾ ਕਰਨਹਾਰਾ, ਏਕ ਬਿਨਾ ਨਹੀਂ ਜਾਣੀਏ। ਬ੍ਰਹਮ ਹੀ ਦੇਖਦਾ ਹੈ, ਬ੍ਰਹਮ ਹੀ ਸੁਣਦਾ ਹੈ, ਕਿਉਂਕਿ ਆਪਣਾ ਸਾਰਿਆਂ ਦਾ ਮੂਲ ਜਿਹੜਾ ਉਹ ਸੱਚ ਹੈ। ਇਸ ਕਰਕੇ ਜਿਹੜਾ ਵਿੱਚ ਬੋਲਣ ਵਾਲਾ, ਸੁਣਨ ਵਾਲਾ ਹੈ, ਦੇਖਣ ਵਾਲਾ ਹੈ, ਉਹ ਬ੍ਰਹਮ ਹੈ। ਤੇ ਜਿਹੜਾ ਇਹ ਦਿਸਦਾ ਹੈ, ਜਿਹੜੀ ਦੇਹੀ ਦਿਸਦੀ ਹੈ, ਇਹ ਬ੍ਰਹਮਾ ਹੈ, ਇਹ ਉਹਦਾ ਆਕਾਰ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਏਕਸ ਤੇ ਸਭ ਦੂਜਾ ਹੁਆ, ਏਕੋ ਵਰਤੇ ਅਵਰ ਨ ਬੀਆ, ਦੂਜੇ ਤੇ ਜੇ ਏਕੋ ਜਾਣੇ, ਗੁਰ ਕੇ ਸ਼ਬਦ ਹਰ ਦਰ ਨੀਸਾਣੇ। ਭਾਵ ਇੱਕ ਤੋਂ ਜਿਹੜੇ ਸਾਰੇ ਆਪਾਂ ਸੱਚ ਸਰੂਪ ਹੀ ਸੀ, ਪਰ ਆਪਣੇ ਵਿੱਚ ਇੱਛਾ ਮਾਇਆ ਦੀ ਪੈਦਾ ਹੋਣ ਕਰਕੇ ਆਪਾਂ ਦੋ ਫਾੜ ਹੋ ਗਏ, ਦੋ ਹਿੱਸਿਆਂ ਵਿੱਚ ਹੋ ਗਿਆ, ਬ੍ਰਹਮ ਅੰਡ, ਬ੍ਰਹਮ ਜਮਾ ਅੰਡ ਹੋ ਗਏ। ਜਿਹੜਾ ਅੰਡ ਰੂਪ ਆ, ਜਿਹੜਾ ਮਾਇਆ ਦੀਆਂ ਇੱਛਾਵਾਂ ਹੈਗੀਆਂ, ਉਹਦੇ ਕਰਕੇ ਆਪਣਾ ਸਰੀਰ ਹੈ, ਤੇ ਜਿਹੜਾ ਅੰਦਰ ਸੱਚ ਸਰੂਪ ਹੈ, ਸੱਚ ਦਾ ਗਿਆਨ ਹੈ, ਜਿੰਨਾ ਉਹ ਘਟਣ ਕਰਕੇ ਹੀ ਆਪਣੇ ਅੰਦਰ ਮਾਇਆ ਦੀਆਂ ਇੱਛਾਵਾਂ ਪੈਦਾ ਹੋਈਆਂ ਹਨ। ਤੇ ਜੇ ਆਪਾਂ ਉਸ ਸਰੂਪ ਨੂੰ ਬੁੱਝ ਲਈਏ ਕਿ ਆਪਣਾ ਜਿਹੜਾ ਮੂਲ ਹੈ ਉਹ ਸੱਚ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਬੋਲੇ ਭਰਤਰੀ ਸਤ ਸਰੂਪ, ਪਰਮ ਤੰਤ ਮੈਂ ਰੇਖ ਨਾ ਰੂਪ, ਕਿ ਜਿਹੜਾ ਪਰਮ ਤੱਤ ਹੈ ਉਹਦਾ ਰੇਖ ਰੂਪ ਨਹੀਂ ਹੁੰਦਾ ਹੈ। ਇਹ ਬੁੱਝਣਾ ਹੈਗਾ। ਪਰ ਆਪਾਂ ਨੂੰ ਪ੍ਰੋਬਲਮ ਕੀ ਹੈ, ਕਿਉਂਕਿ ਆਪਾਂ ਆਪਣੇ ਅੰਦਰ ਮਾਇਆ ਦੀਆਂ ਇੱਛਾਵਾਂ ਹੋ ਕੇ ਆਪਣਾ ਜਿਹੜਾ ਧਿਆਨ ਹੈ ਬਾਹਰ ਮੁਖੀ ਹੈ। ਇਸ ਕਰਕੇ ਆਪਾਂ ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਮੂਲ ਨਾ ਬੂਝੇ ਸਾਚ ਨਾ ਰੀਝੇ, ਦੂਜੇ ਭਰਮ ਭੁਲਾਈ ਹੈ। ਭਾਵ ਆਪਣੇ ਮੂਲ ਨੂੰ ਨਾ ਬੁੱਝਣ ਕਰਕੇ ਇਹ ਜਿਹੜਾ ਮਨ ਸੱਚ ਵਿੱਚ ਭਿੱਜਦਾ ਨਹੀਂ ਹੈਗਾ। ਇਸ ਕਰਕੇ ਦੂਜੇ ਭਾਵ ਮਾਇਆ ਦੀਆਂ ਇੱਛਾਵਾਂ ਕਰਕੇ ਭਰਮ ਭੁਲਾਈ ਹੈ, ਭਰਮ ਦੇ ਵਿੱਚ ਭੁੱਲਿਆ ਹੋਇਆ ਹੈ। ਦੂਜੇ ਪਾਸੇ ਗੁਰਮੁਖੀ ਜਾਗ ਰਹੇ ਦਿਨ ਰਾਤੀ, ਸਾਚੇ ਕੀ ਲਿਵ ਗੁਰਮਤਿ ਜਾਤੀ। ਹੁਣ ਜਿਹੜੇ ਗੁਰਮੁਖ ਹੁੰਦੇ ਹਨ ਉਹ ਜਾਗਦੇ ਰਹਿੰਦੇ ਹਨ, ਭਾਵ ਹੁਕਮ ਵਿੱਚ ਚੱਲਦੇ ਰਹੇ ਹਨ, ਹਮੇਸ਼ਾ ਹੀ ਹੁਕਮ ਵਿੱਚ ਧਿਆਨ ਰੱਖਦੇ ਹਨ, ਆਤਮਧਾਰੀ ਹੁੰਦੇ ਹਨ। ਇਸ ਕਰਕੇ ਉਹਨਾਂ ਦੀ ਜਿਹੜੀ ਹੈਗੀ ਆ
ਲਿਵ ਸੱਚ ਵਿੱਚ ਲੱਗੀ ਰਹਿੰਦੀ ਹੈ, ਕਿਉਂਕਿ ਉਹਨਾਂ ਨੇ ਜਿਹੜੇ ਗਿਆਨ ਦੁਆਰਾ, ਗੁਰਮਤਿ ਦੁਆਰਾ, ਵਿਵੇਕ ਬੁੱਧ ਦੁਆਰਾ, ਗੁਰਬਾਣੀ ਦੇ ਉਪਦੇਸ਼ ਦੁਆਰਾ ਇਸ ਗੱਲ ਨੂੰ ਜਾਣ ਲਿਆ ਹੁੰਦਾ ਹੈ। ਇਸ ਕਰਕੇ ਹਮੇਸ਼ਾ ਹੀ ਉਹ ਹੁਕਮ ਵਿੱਚ ਚੱਲਦੇ ਹਨ, ਉਹਨਾਂ ਨੂੰ ਭਾਣਾ ਮਿੱਠਾ ਲੱਗਦਾ ਹੈ ਤੇ ਭਾਣੇ ਵਿੱਚ ਚੱਲਦੇ ਹਨ। ਪਰ ਜਿਹੜੇ ਮਨਮੁਖ ਹੈ, ਮਨਮੁਖ ਸੋਏ ਰਹੇ ਸੇ ਲੂਟੇ ਗੁਰਮੁਖੀ ਸਾਬਤ ਪਾਈ ਹੈ। ਜਿਹੜੇ ਮਨਮੁਖ ਹੁੰਦੇ ਹਨ ਉਹ ਸੱਚ ਦਾ ਵਿਰੋਧ ਕਰਨ ਕਰਕੇ ਸੋਏ ਹੋਏ ਹਨ, ਭਾਵ ਸੁੱਤੇ ਹੋਏ ਹਨ, ਤੇ ਇਸ ਕਰਕੇ ਜਿਹੜੀ ਉਹਨਾਂ ਦੀ ਸਾਬਤ ਅਵਸਥਾ ਹੈ, ਜਿਹੜਾ ਸੱਚ ਹੈਗਾ, ਸੱਚ ਦਾ ਗਿਆਨ ਹੈ, ਜਿਹੜਾ ਆਤਮਾ ਦਾ ਗਿਆਨ ਉਹਨਾਂ ਕੋਲ ਨਹੀਂ ਹੁੰਦਾ। ਇਸ ਕਰਕੇ ਇਸ ਸੰਸਾਰ ਤੋਂ ਉਹ ਬਿਨਾਂ ਹੀ ਸੱਚ ਦੇ ਗਿਆਨ ਚਲੇ ਜਾਂਦੇ ਹਨ। ਪਰ ਜਿਹੜੇ brahm giani ਹੁੰਦੇ, ਜਿਹੜੇ ਬ੍ਰਹਮ ਦੇ ਗਿਆਨ ਨੂੰ ਲੈ ਲੈਂਦੇ ਹਨ, ਉਹ brahm giani ਬਣ ਜਾਂਦੇ ਹਨ। ਤੇ ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਗੁਰ ਸ਼ਬਦ ਸਮਾਏ ਅਵਰ ਨਾ ਜਾਣੇ ਕੋਇ ਜੀਉ। ਉਹ ਸ਼ਬਦ ਗੁਰੂ ਵਿੱਚ ਸਮਾ ਜਾਂਦੇ ਹਨ, ਹੁਕਮ ਵਿੱਚ ਸਮਾ ਜਾਂਦੇ ਹਨ। ਇਸ ਤਰ੍ਹਾਂ ਉਹ ਇਸ ਸੰਸਾਰ ਵਿੱਚ ਭਵਜਲ ਜਿਹੜਾ ਸੰਸਾਰ ਹੈਗਾ, ਭਵ ਸਾਗਰ ਹੈਗਾ, ਉਹਨੂੰ ਤਰ ਕੇ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਸਾਰਿਆਂ ਦਾ ਠਾਕੁਰ ਹੈ।